ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮੇਸ਼ਰ ਨੇ ਭਗਤਾਂ ਦੇ ਉੱਤੇ ਆਪਣੀ ਕਿਰਪਾ ਕਰ ਦਿੱਤੀ। ਬਿਨਾਂ ਕਿਰਪਾ ਤੋਂ ਸੰਸਾਰ ਦੇ ਵਿੱਚ ਇੱਕ ਅਜਿਹਾ ਰੂਪ ਭਗਤਾਂ ਦਾ ਮਿਲ ਨਹੀਂ ਸਕਦਾ ਕਿ ਭਗਤ ਭਗਵਾਨ ਬੈਠਣ ਆਹਮੋ ਸਾਹਮਣ, ਭਗਵਾਨ ਤੇ ਭਗਤ, ਭਗਤ ਤੇ ਭਗਵਾਨ ਆਹਮੋ ਸਾਹਮਣੇ ਬੈਠਦੇ ਨੇ। ਇਹ ਸਮਾਂ ਕਦੋਂ ਸੁਹੰਜਣਾ ਹੁੰਦਾ? ਜਦੋਂ ਖੁਦ ਪਰਮਾਤਮਾ ਧਰਤੀ ਤੇ ਆਪਣਾ ਅਵਤਰੀਕਰਨ ਕਰਦੇ ਨੇ। ਪਰਮਾਤਮਾ ਨੇ ਆਪਣਾ ਅਵਤਰੀਕਰਨ ਕੀਤਾ, ਨਿਰਗੁਣ ਸਰਗੁਣਤਾਰ ਨੂੰ ਇੱਕ ਅਜਿਹਾ ਰੂਪ ਦੇ ਦਿੱਤਾ ਜਿਸ ਨੂੰ ਕਿਸੇ ਵਖਿਆਨ ਵਿੱਚ ਲੈ ਕੇ ਨਹੀਂ ਜਾਇਆ ਜਾ ਸਕਦਾ। ਪਰਮਾਤਮਾ ਦੀ ਕਿਰਪਾ ਇੱਕ ਅਜਿਹੀ ਕਿਰਪਾ ਹੁੰਦੀ ਹੈ, ਜਿਸ ਜੀਵ ਭਗਤ ਦੇ ਉੱਤੇ ਪਰਮਾਤਮਾ ਦੀ ਅਗੰਮਤਾ ਦੀ ਕਿਰਪਾ ਹੋ ਜਾਵੇ, ਉਹ ਜੀਵ ਸੰਸਾਰ ਦੇ ਵਿੱਚ ਵੱਡ ਭਾਗਾ ਬਣ ਜਾਂਦਾ ਹੈ। ਕਿਉਂਕਿ ਹਜੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਫਰਮਾਨ ਦੇ ਦਿੱਤਾ ਕਿ ਮੈਂ ਬਿਨਾਂ ਭਗਤਾਂ ਤੋਂ ਕਿਸੇ ਜੋਗਾ ਨਹੀਂ ਹੋਇਆ। ਮਾਤ ਲੋਕ ਦੇ ਵਿੱਚ ਪਹਿਲੀ ਵਾਰ ਮੌਕਾ ਆਇਆ ਕਿ ਮੈਂ ਆਪਣਿਆਂ ਭਗਤਾਂ ਜੋਗਾ ਹੀ ਹੋਇਆ ਹਾਂ, ਤੇ ਪਰਮਾਤਮਾ ਹੀ ਆਪਣਿਆਂ ਭਗਤਾਂ ਨੂੰ ਮਾਣ ਦਿੰਦੇ ਨੇ। ਪਰਮਾਤਮਾ ਤੇ ਹਰ ਜਗ੍ਹਾ ਸੁਭਾਏਮਾਨ ਨੇ, ਹਰ ਘਟ ਵਿੱਚ ਵਸਿਆ ਪਰਮਾਤਮਾ ਇੱਕ ਅਜਿਹੇ ਰੂਪ ਦੇ ਵਿੱਚ ਹਰ ਬਾਣੀ ਵਿੱਚ ਫਰਮਾਨਤਾ ਕਿ ਭਗਤੋ, ਮੈਂ ਤੁਹਾਡੇ ਜੋਗਾ ਹਾਂ, ਮੈਂ ਤੁਹਾਡੇ ਲਈ ਮਾਤ ਲੋਕ ਦੇ ਵਿੱਚ ਆਇਆ ਹਾਂ। ਸਰਬ ਹਰ ਸੰਗਤ ਜੀ, ਪਰਮਾਤਮਾ ਦੀ ਅਗੰਮ ਅਥਾਹ ਗਾਥਾ ਨੂੰ ਕੋਈ ਸੰਸਾਰੀ ਜੀਵ ਆਪਣੀ ਰਸਨਾ ਦੇ ਨਾਲ ਦੱਸ ਹੀ ਨਹੀਂ ਸਕਦਾ। ਪਰਮਾਤਮਾ ਦੇ ਉਸ ਨੂਰ ਦਾ, ਉਸ ਪ੍ਰਕਾਸ਼ ਦਾ ਅੱਜ ਤੱਕ ਕੋਈ ਭੇਤ ਪਾ ਹੀ ਨਹੀਂ ਸਕਿਆ। ਜਿਸ ਨੇ ਪਰਮਾਤਮਾ ਦਾ ਨੂਰ ਤੱਕ ਲਿਆ, ਜਿਸ ਨੇ ਪਰਮਾਤਮਾ ਦਾ ਪ੍ਰਕਾਸ਼ ਤੱਕ ਲਿਆ, ਉਹ ਅੱਜ ਤੱਕ ਮੁੜ ਕੇ ਦੱਸ ਹੀ ਨਹੀਂ ਸਕਿਆ ਕਿ ਪਰਮਾਤਮਾ ਦਾ ਨੂਰ ਕੀ ਹੈ, ਪ੍ਰਕਾਸ਼ ਕੀ ਹੈ, ਕਿਉਂਕਿ ਪਰਮਾਤਮਾ ਨੇ ਆਪਣੀ ਹਰ ਗੱਲ ਨੂੰ ਭੇਤ ਦੇ ਵਿੱਚ ਰੱਖਿਆ। ਜੇ ਥੋੜ੍ਹਾ ਜਿਹਾ ਭੇਤ ਖੋਲ੍ਹਿਆ ਤੇ ਆਪਣੇ ਭਗਤਾਂ ਦੇ ਸੰਗ ਖੋਲ੍ਹਿਆ, ਹੋਰ ਕਿਸੇ ਦੇ ਸੰਗ ਇਹ ਭੇਤ ਖੋਲ੍ਹਿਆ ਹੀ ਨਹੀਂ। ਇਹੀ ਵਡਿਆਈ ਹੈ ਸਤਿਗੁਰ ਪੂਰੇ ਦੀ। ਪੁਰਖ ਅਕਾਲੀ ਕਹੇ, ਪੁਰਖ ਅਕਾਲ ਕਹੇ, ਕਲਯੁਗੇ ਜੇਠ ਜਗਤ ਦੀ ਤਾਰਾ। ਪੁਰਖ ਅਕਾਲ ਕਹੇ ਕਲਯੁਗ, ਇਹ ਜੇਠ ਜਗਤ ਦੀ ਤਾਰਾ। ਧਰਨੀ ਧਰਤ ਧਵਲ ਵੇਖ ਵਖਾਈਆ, ਕਰੇ ਖੇਲ ਅਗੰਮੀ ਅਪਾਰਾ, ਕਰੇ ਖੇਲ ਅਗੰਮੀ ਅਪਾਰਾ, ਅਲਖ ਅਗੋਚਰ ਬੇਪਰਵਾਈਆ। ਪਰਮੇਸ਼ਵਰ ਨੇ ਆਪਣਾ ਜਗਤ ਦੀ ਤਾਰ ਜੇਠ ਮਹੀਨੇ ਨੂੰ ਮਾਣ ਦੇ ਦਿੱਤਾ ਤੇ ਪਰਮੇਸ਼ਵਰ ਨੇ ਆਪਣਾ ਅਗੰਮ ਅਪਾਰ ਖੇਲ ਵੀ ਜੇਠ ਮਹੀਨੇ ਦੇ ਵਿੱਚ ਹੀ ਕੀਤਾ। ਜਿਸ ਦਾ ਚਾਰ ਯੁਗ ਮਿਲਦਾ ਰਿਹਾ ਇਸ਼ਾਰਾ, ਜਿਸ ਦਾ ਚਾਰ ਯੁਗ ਮਿਲਦਾ ਰਿਹਾ ਇਸ਼ਾਰਾ, ਸ਼ਬਦੀ ਸ਼ਬਦ ਸ਼ਬਦ ਛਨਵਾਈਆ, ਸੋ ਪੁਰਖੀ ਅਕਾਲਾ ਦੀਨ ਦਿਆਲਾ, ਨਿਰਗੁਣ ਜੋਤ ਲੈ ਅਵਤਾਰਾ, ਲੱਖ 84 ਵੇਖ ਵਖਾਈਆ। ਸੰਤ ਸੁਹੇਲਾ ਇਕ ਅਕੇਲਾ, ਖੇਲੇ ਖੇਲ ਧੁਰ ਦਰਬਾਰਾ। ਦਰਗਾਹ ਸਾਚੀ ਸੱਚਖੰਡ ਵਜੇ ਵਧਾਈਆ। ਕਲਯੁਗ ਕੂੜੀ ਕਿਰਿਆ, ਕਲਯੁਗ ਕੂੜੀ ਕਿਰਿਆ, ਨਈਆ ਨੌਕਾ ਡੋਬੇ ਵਿੱਚ ਮੰਝ ਧਾਰਾ। ਪਾਰ ਕਿਨਾਰਾ ਨਜ਼ਰ ਕਿਸੇ ਨਾ ਆਈਆ। ਸੋ ਸਰਗੁਣ ਨਿਰਗੁਣ ਸੋ ਸਰਗੁਣ ਨਿਰਗੁਣ ਹੋ ਕੇ ਆਇਆ ਦੁਬਾਰਾ, ਦੋ ਜਹਾਨਾਂ ਖੋਜ ਖਜਾਈਆ। ਜੋਤੀ ਜੋਤ ਸਰੂਪੀ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਧੁਰ ਦਾ ਵਰ, ਧੁਰ ਦਾ ਹੁਕਮ ਇੱਕ ਸਮਝਾਈਆ। ਸਰਬ ਹਰ ਸੰਗਤ ਜੀ, ਉਹ ਪਰਮਾਤਮਾ ਨੇ ਆਪਣੀ ਖੇਲ ਨਿਰਗੁਣ ਤੇ ਸਰਗੁਣ ਦੇ ਰੂਪ ਵਿੱਚ ਕੀਤੀ, ਕਿਉਂਕਿ ਪਰਮਾਤਮਾ ਨੇ ਨਿਰਗੁਣ ਤੇ ਸਰਗੁਣ ਦਾ ਇੱਕ ਰੂਪ ਸੰਸਾਰ ਦੇ ਵਿੱਚ ਦੱਸ ਦਿੱਤਾ ਕਿ ਐ ਗੁਰਮੁਖੋ, ਕਲਯੁਗ ਨੇ ਉਸ ਵੇਲੇ ਮੰਗ ਮੰਗ ਲਈ ਪਰਮਾਤਮਾ ਕੋਲੋਂ ਕਿ ਐ ਪਰਮਾਤਮਾ, ਮੈਂ ਕਲਯੁਗ ਹਾਂ, ਮੈਂ ਤੇਰੇ ਦਰ ਦਾ ਭਿਖਾਰੀ ਹਾਂ, ਪਰ ਤੂੰ ਮੇਰੇ ਵਿੱਚ ਇੰਨੀ ਵੱਡੀ ਖੇਲ ਕਰ ਦਿੱਤੀ ਤੇ ਮੇਰੇ ਪਿਛਲੇ ਲੇਖ ਨੂੰ ਖਤਮ ਕਰਕੇ, ਮੇਰੀ ਆਯੂ ਨੂੰ ਘਟਾ ਕੇ ਇੱਕ ਅਜਿਹੇ ਰੂਪ ਦੇ ਵਿੱਚ ਮੈਨੂੰ ਕਲਯੁਗ ਨੂੰ ਤੂੰ ਆਪਣਾ ਸੁੱਤ ਵੀ ਨਿਵਾਜ ਲਿਆ। ਸਰਬ ਹਰ ਸੰਗਤ ਜੀ, ਇਹ ਪਰਮਾਤਮਾ ਦੀ ਖੇਲ ਹੈ, ਪਰਮਾਤਮਾ ਦੀ ਅਗੰਮ ਅਥਾਹ ਖੇਲ, ਜਿਸ ਦੀ ਇੱਕ ਪ੍ਰਕਿਰਿਆ ਹੈ, ਜਿਸ ਦੇ ਵਿੱਚ ਇੱਕ ਉਹ ਸੱਤ ਤੇ ਸੱਚ ਦਾ ਰੂਪ ਹੈ, ਜਿਸ ਰੂਪ ਨੂੰ ਕਦੀ ਅੱਖਾਂ ਤੋਂ ਓਹਲੇ ਨਹੀਂ ਕੀਤਾ ਜਾ ਸਕਦਾ। ਹਰ ਬਾਣੀ ਜਿਨ੍ਹਾਂ ਵੀਰਾਂ ਗੁਰਮੁਖਾਂ ਨੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ 24 ਗ੍ਰੰਥਾਂ ਦੀ ਪਰਮੇਸ਼ਵਰ ਦੀ ਪਵਿੱਤਰ ਰਚਨਾ ਨੂੰ ਪੜ੍ਹਿਆ ਹੈ, ਉਸ ਗੁਰਮੁਖ ਨੂੰ ਆਪਣੇ ਪਰਮਾਤਮਾ ਦੀ ਉਸ ਆਵਾਜ਼ ਦਾ, ਉਸ ਫਰਮਾਨ ਦਾ ਪਤਾ ਹੋਣਾ ਚਾਹੀਦਾ ਕਿ ਹਰ ਜਗ੍ਹਾ ਤੇ ਇੱਕ ਫਰਮਾਨ ਆਉਂਦਾ ਹੈ, ਤੂੰ ਮੇਰਾ ਤੇ ਮੈਂ ਤੇਰਾ। ਸਰਬ ਹਰ ਸੰਗਤ ਜੀ, ਤੂੰ ਮੇਰਾ ਮੈਂ ਤੇਰਾ ਇੱਕ ਅਜਿਹਾ ਵਿਸਥਾਰ ਹੈ ਜਿਸ ਦੇ ਵਿੱਚ ਦੋ ਅਲਫਾਜ਼ਾਂ ਦੇ ਵਿੱਚ ਗੱਲ ਪੂਰੀ ਹੋ ਜਾਂਦੀ ਹੈ। ਹੇ ਅਕਾਲ ਪੁਰਖ, ਤੂੰ ਮੇਰਾ ਤੇ ਮੈਂ ਤੇਰਾ। ਆਤਮਾ ਹੈ ਕਿਹਦੀ ਹੈ? ਉਸ ਪਰਮਾਤਮਾ ਦੀ। ਪਰਮਾਤਮਾ ਕਿਸ ਦਾ ਹੈ? ਆਪਣੇ ਭਗਤਾਂ ਦਾ। ਇਸੇ ਕਰਕੇ ਹੀ ਪਰਮੇਸ਼ਵਰ ਨੇ ਬੇਪਹਿਚਾਨ ਨੇ ਮਾਤ ਲੋਕ ਦੇ ਵਿੱਚ ਆਪਣੀ ਪਹਿਚਾਨ ਦੇ ਦਿੱਤੀ, ਬੇਪਹਿਚਾਨ ਨੇ ਆਪਣੀ ਪਹਿਚਾਨ ਦੇ ਦਿੱਤੀ, ਮਾਤ ਲੋਕ ਦੇ ਵਿੱਚ ਆਪਣਾ ਨਾਮ ਰੱਖ ਲਿਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਮਹਾਰਾਜ, ਮੈਂ ਰਾਜਿਆਂ ਦਾ ਰਾਜਾ ਹਾਂ। ਸ਼ੇਰ ਸਿੰਘ, ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਵਿਸ਼ਨੂੰ ਪਰਮੇਸ਼ਰ ਆਪ ਹੀ ਪ੍ਰਿਤਪਾਲਕ ਹੈ, ਆਪ ਹੀ ਪਾਲਣਹਾਰ ਹੈ। ਭਗਵਾਨ ਦੀ ਜੈ, ਉਸ ਪੁਰਖ ਅਕਾਲ ਦੀ ਸਦਾ ਹੀ ਜੈ ਹੁੰਦੀ ਹੈ। ਜੋ ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਧਾਰ ਹੈ, ਆਦਿ ਜੁਗਾਦਿ ਸੱਤ ਤੇ ਸੱਚ ਹੈ, ਉਸ ਪਰਮਾਤਮਾ ਦੀ ਸਦਾ ਹੀ ਜੈ ਹੁੰਦੀ ਹੈ। ਜੋ ਪਰਮਾਤਮਾ ਹਰ ਘਟ ਦੇ ਵਿੱਚ ਸਮਾਇਆ, ਜੋ ਪਰਮਾਤਮਾ ਹਰ ਘਟ ਦੇ ਵਿੱਚ ਰਮਿਆ ਹੈ, ਉਹ ਪਰਮਾਤਮਾ ਜਿਸ ਨੂੰ ਕਦੀ ਕਿਸੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਨਹੀਂ ਸੀ, ਉਸ ਪਰਮਾਤਮਾ ਨੂੰ ਸਾਹਮਣੇ ਸੱਤ ਸਿੰਘਾਸਨ ਤੇ ਬੈਠੇ ਦੇਖਿਆ। ਜੋ ਸਾਹਮਣੇ ਬੈਠ ਕੇ ਕਰੇ ਬਚਨ, ਬੱਚਿਆਂ ਵਾਂਗ ਗੋਦ ਉਠਾਈਆ, ਭਗਤਾਂ ਨੂੰ ਮਾਤ ਲੋਕ ਦੇ ਵਿੱਚ ਮਾਣ ਦੇ ਦਿੱਤਾ। ਸਰਬ ਹਰ ਸੰਗਤ ਜੀ, ਇਹ ਪਰਮੇਸ਼ਵਰ ਦੀ ਵਡਿਆਈ ਹੈ। ਪਰਮੇਸ਼ਵਰ ਕਦੀ ਗੁਣ ਔਗਣ ਨਹੀਂ ਵਿਚਾਰਦਾ। ਪਰਮੇਸ਼ਰ ਕੋਝਿਆਂ ਕਮਲਿਆਂ ਨੂੰ ਆਪਣੇ ਦਰ ਤੇ ਮਾਣ ਦਿੰਦਾ ਹੈ, ਕਿਉਂਕਿ ਗੁਰਸਿੱਖ ਦਾ ਮਾਣ ਇੱਕੋ ਹੁੰਦਾ ਹੈ ਸੰਸਾਰ ਦੇ ਵਿੱਚ। ਗੁਰਸਿੱਖ ਨੂੰ ਇੱਕ ਦਰ ਘਰ ਦੇ ਵਿੱਚ ਮਾਣ ਮਿਲਦਾ ਹੈ, ਉਹ ਮਾਣ ਪਰਮਾਤਮਾ ਦਾ ਘਰ ਹੁੰਦਾ ਹੈ ਤੇ ਪਰਮਾਤਮਾ ਦੇ ਪਰਮੇਸ਼ਵਰ ਦੇ ਚਰਨ ਗੁਰਸਿੱਖ ਦਾ ਮਾਣ ਹੁੰਦਾ ਹੈ। ਤੇਰੇ ਚਰਨ ਮੇਰਾ ਮਾਣ, ਨਿਮਾਣਿਆ ਮਾਣ ਆਪ ਰਖਾਇਂਦਾ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਹੀ ਮੈਂ ਪਰਮੇਸ਼ਰ ਦੇ ਚਰਨਾਂ ਵਿੱਚੋਂ ਖਿਮਾ ਮੰਗਦੀ ਹਾਂ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।